NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਪੁਲਿਸ ਦੇ ਵੱਲੋਂ ਗੁੰਮ ਹੋਏ ਇੱਕ ਸੌ ਇੱਕ ਮੋਬਾਈਲ ਫੋਨ ਤਕਨੀਕੀ ਸਹਾਇਤਾ ਦੇ ਨਾਲ ਲੱਭ ਕੇ ਉਹਨਾਂ ਮਾਲਕਾਂ ਦੇ ਅੱਜ ਹਵਾਲੇ ਕੀਤੇ। ਇਹ ਜਾਣਕਾਰੀ ਐਸਐਸਪੀ ਡਾਕਟਰ ਮਹਿਤਾਬ ਸਿੰਘ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਹੋਰਾਂ ਵੱਲੋਂ ਇੱਕ ਪ੍ਰੈਸ ਬੈਠਕ ਦੌਰਾਨ ਸਾਂਝੀ ਕੀਤੀ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਮਾਣਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਤੇ ਸਾਡੇ ਨਵਾਂਸ਼ਹਿਰ ਪੁਲਿਸ ਦੀ ਸਾਂਝ ਕੇਂਦਰ ਦੀ ਟੀਮ ਦੀ ਮਿਹਨਤ ਸਦਕਾ ਅੱਜ ਅਸੀਂ ਇੱਕ ਸੌ ਇੱਕ ਮੋਬਾਈਲ ਜਿਹੜੇ ਕੁਝ ਗੁੰਮਸ਼ੁਦਾ ਹੋਏ ਸੀ ਜਾਂ ਚੋਰੀ ਹੋਏ ਸੀ, ਉਹਨਾਂ ਨੂੰ ਉਹਨਾਂ ਦੇ ਓਨਰਸ ਨੂੰ ਅਸੀਂ ਵਾਪਸ ਕਰਨ ਜਾ ਰਹੇ ਹਾਂ। ਇਹ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗਾ ਕਿ ਜਦੋਂ ਵੀ ਕਿਸੇ ਦਾ ਮੋਬਾਈਲ ਕੋਈ ਚੋਰੀ ਹੁੰਦਾ ਜਾਂ ਕਿਸੇ ਖੋਹ ਜਾਂਦਾ ਹੈਗਾ, ਉਹ ਸਾਡੇ ਸਾਂਝ ਕੇਂਦਰਾਂ ਦੇ ਵਿੱਚ ਆ ਕੇ ਇੱਕ C E I R portal ਦੇ ਉੱਤੇ ਉਹਨੂੰ ਰਜਿਸਟਰ ਕਰਵਾ ਸਕਦੇ ਨੇ। ਉਸ ਤੋਂ ਬਾਅਦ ਜਦੋਂ ਕਦੇ ਵੀ ਉਹ ਮੋਬਾਈਲ ਦੇ ਵਿੱਚ ਕੋਈ ਨਵਾਂ ਸਿੰਮ ਪਾਉਂਦਾ ਜਾਂ ਉਹ ਕਿਤੇ ਵੀ ਔਨ ਹੁੰਦਾ, ਤਾਂ ਉਹਦੀ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਉਹ ਉਸ ਪੋਰਟਲ 'ਤੇ ਆ ਜਾਂਦੀ ਹੈ। ਤਾਂ ਇਸ ਦੇ ਨਾਲ ਜਿਹੜਾ ਹੈਗਾ ਉਹਨਾਂ ਦਾ ਜਿਹੜਾ ਫੋਨ ਹੈ ਉਹ ਵੀ ਉਹਨਾਂ ਨੂੰ ਰਿਟਰਨ ਹੋ ਜਾਂਦਾ। ਅਤੇ ਇਹਦੇ ਵਿੱਚ ਇੱਕ ਹੋਰ ਬੈਨੀਫਿਟ ਹੈਗਾ ਕਿ ਉਹਦੀ ਕੋਈ ਕ੍ਰਿਮੀਨਲ ਲਾਇਬਿਲਿਟੀ ਜਿਹੜੀ ਹੈਗੀ ਹੈ ਓਨਰ ਦੀ ਨਹੀਂ ਬਣਦੀ, ਤਾਂ ਕਿ ਉਹ ਜਿਹੜਾ ਆਪਣਾ ਫੋਨ ਜਿਹੜਾ ਗੁੰਮ ਹੋਇਆ ਉਹ ਵੀ ਉਹਨੂੰ ਰਜਿਸਟਰ ਕਰਵਾ ਸਕਦਾ ਹੈਗਾ। ਅਤੇ ਜਿਹੜੇ ਅਸੀਂ ਇਹ ਇੱਕ ਸੌ ਇੱਕ ਮੋਬਾਈਲ ਅਸੀਂ ਬਰਾਮਦ ਕੀਤੇ ਹੈਗੇ ਹੈ, ਇਹ ਲਾਸਟ ਤਿੰਨ ਮਹੀਨਿਆਂ ਦੇ ਵਿੱਚ ਬਰਾਮਦ ਕੀਤੇ ਹੈ। ਅਤੇ ਮੈਂ ਇਹ ਵੀ ਜਿਹੜੇ ਨਵਾਂਸ਼ਹਿਰ ਦੇ ਵਾਸੀਆਂ ਨੂੰ ਕਹਿਣਾ ਚਾਹਾਂਗਾ ਕਿ ਜੇ ਕਿਸੇ ਦਾ ਮੋਬਾਈਲ ਕਿਤੇ ਗੁਆਚਦਾ ਹੈਗਾ ਜਾਂ ਚੋਰੀ ਹੁੰਦਾ, ਤਾਂ ਇਹ ਸਾਡੇ ਸਾਂਝ ਕੇਂਦਰਾਂ ਦੇ ਵਿੱਚ ਆ ਕੇ C E I R portal ਦੇ ਉੱਤੇ ਇਹਨੂੰ ਜ਼ਰੂਰ ਰਜਿਸਟਰ ਕਰਵਾਓ।
ਤੇ ਸਰ, ਜਿਹੜੇ ਮੋਬਾਈਲ ਦੇ ਓਨਰ ਨੇ, ਸਭ ਨਵੇਂ ਸ਼ਹਿਰ ਜ਼ਿਲ੍ਹੇ ਨੇ ਕਿ ਬਾਹਰ ਵੱਖਰੇ ਵੱਖਰੇ ਸ਼ਹਿਰ ਦੇ ਨੇ?
ਨਹੀਂ, ਇਹ ਵੱਖ ਜਿਹੜੇ ਓਨਰ ਹੈਗੇ ਆ ਉਹ ਸਿਰਫ ਨਵਾਂਸ਼ਹਿਰ ਦੇ ਹੀ ਹੈ, ਜਿੱਥੇ ਕਿਉਂਕਿ ਨਵਾਂਸ਼ਹਿਰ ਦੇ ਵਿੱਚ ਕੋਈ ਗੁੰਮ ਹੋਇਆ ਜਾਂ ਕੋਈ ਬਾਹਰੋਂ ਆਇਆ ਹੋਵੇ, ਉਹਦਾ ਨਵਾਂਸ਼ਹਿਰ 'ਚ ਮੋਬਾਈਲ ਗੁੰਮ ਹੋਇਆ ਹੋਵੇ, ਉਹ ਵੀ ਉੱਥੇ ਰਜਿਸਟਰ ਕਰਵਾ ਸਕਦਾ।
ਚੋਰੀ ਚੋਰੀ ਦੇ ਕਿੰਨੇ ਮਾਮਲੇ ਦਰਜ ਨੇ ਇਸ ਵਿੱਚ? ਚੋਰੀ ਦੇ ਕਿੰਨੇ?
ਇਹ ਜਿਹੜੇ ਹੈਗੇ ਆ ਗੁੰਮਸ਼ੁਦਾ ਵਾਲੇ ਹੈਗੇ ਆ। ਜਿਹੜਾ ਮਾਮਲਾ ਚੋਰੀ ਦਾ ਹੁੰਦਾ ਉਹਦੇ ਵਿੱਚ ਵੀ ਅਸੀਂ ਐਫ ਆਈ ਆਰ ਕਰਦੇ ਹਾਂ ਅਤੇ ਉਹਨੂੰ ਨਾਲ ਪੋਰਟਲ 'ਤੇ ਵੀ ਰਜਿਸਟਰ ਕਰ ਲੈਂਦੇ ਹਾਂ, ਤਾਂ ਕਿ ਜੇ ਕਿਤੇ ਉਹਨੂੰ ਔਨ ਕਰਦਾ ਕੋਈ ਉਹਦੀ ਸਾਨੂੰ ਇਨਫੋਰਮੇਸ਼ਨ ਆ ਜਾਵੇ।
ਸਰ, ਰਿਕਵਰ ਇੱਕ ਮਤਲਬ ਦੁਕਾਨਦਾਰ ਕੋਲ ਰਿਕਵਰ ਹੋਈ ਜਾਂ ਕਿਸੇ ਕੋਲ ਚੋਰੀ ਜਿਹੜੇ ਹੋਏ ਆਪਾਂ ਜਾਂ ਗੁੰਮ ਹੋਏ?
ਨਹੀਂ, ਇਹ ਜਿਹੜਾ ਬੰਦਾ ਜਦੋਂ ਕੋਈ ਜਾਂ ਓਨਰ ਜਾਂ ਦੁਕਾਨਦਾਰ ਹੈ, ਜਿਹੜਾ ਵੀ ਇਹਨੂੰ ਔਨ ਕਰੇਗਾ ਉਹਦੇ ਕੋਲੋਂ ਰਿਕਵਰ ਹੋਏਗਾ। ਜੇ ਦੁਕਾਨਦਾਰ ਨੇ ਔਨ ਕੀਤਾ ਹੈਗਾ ਤਾਂ ਉਹਦੇ ਕੋਲੋਂ, ਜੇ ਉਹਨੇ ਅੱਗੇ ਕਿਸੇ ਨੂੰ ਸੇਲ ਕਰਤਾ, ਜਿਹੜਾ ਵੀ ਔਨ ਕਰੇਗਾ ਉਹਦੇ ਕੋਲੋਂ ਇਹ ਰਿਕਵਰ ਹੋਏਗਾ।
ਤੇ ਸਾਰੇ
ਜਿਹਦੇ ਕੋਲ ਰਿਕਵਰ ਹੋਇਆ ਸਰ, ਉੱਤੇ ਕੋਈ ਕਾਰਵਾਈ ਹੋਏਗੀ?
ਜੇ ਤਾਂ ਨਹੀਂ, ਜੇ ਤਾਂ ਹੁਣ ਦੇਖੋ ਉਹਨੇ ਰਿਕਵਰ ਕੀਤੀ, ਉਹਨੂੰ ਇਨਫੋਰਮੇਸ਼ਨ ਨਹੀਂ ਸੀਗੀ ਕਿ ਹਾਂ ਚੋਰੀ ਦਾ, ਫਿਰ ਤਾਂ ਕੋਈ ਨਹੀਂ ਬਣਦੀ। ਜਿਹੜਾ ਚੋਰੀ ਦਾ ਹੈਗਾ ਤਾਂ ਬਿਲਕੁਲ ਉਸ 'ਤੇ ਕਾਰਵਾਈ ਹੋਏਗੀ ਅਕੋਰਡਿੰਗਲੀ।
ਸਾਰੇ ਜਿਹੜੇ ਮੋਬਾਈਲ ਓਨਰ ਨੇ ਸਾਰੇ ਪਹੁੰਚੇ ਲੈਣ ਵਾਸਤੇ ਅੱਜ?
ਹਾਂਜੀ।
ਜਿਹੜੇ ਮੋਬਾਈਲ ਦੇ ਓਨਰ ਨੇ ਉਹ ਲੈਣੇ?
ਆਏ ਨੇ ਅੱਜ?
ਹਾਂਜੀ ਹਾਂ, ਅੱਜ ਅਸੀਂ ਕੁਝ ਓਨਰ ਬੁਲਾਏ ਹੋਏ ਆ, ਕਿਉਂਕਿ ਇੱਕ ਸੌ ਇੱਕ ਮੋਬਾਈਲ ਹੈ, ਕੁਝ ਅਸੀਂ ਬਾਅਦ ਚ ਡਿਸਟ੍ਰੀਬਿਊਟ ਕਰ ਦਾਂਗੇ।
ਕਿਹੜੇ ਕਿਹੜੇ ਮਾਰਕਾ ਦੇ ਕੋਈ ਆਈਫੋਨ ਵੀ ਇਸਮੇਂ?
ਇਹਦੇ ਵਿੱਚ ਆਈਫੋਨ ਹੈਗੇ ਆ, ਦੋ ਆਈਫੋਨ ਵੀ ਹੈਗੇ ਆ, ਸੈਮਸੰਗ ਹੈਗੇ ਨੇ, ਓਪੋ ਹੈਗੇ ਨੇ, ਵੱਖ-ਵੱਖ ਕੰਪਨੀਆਂ ਦੇ ਜਿਹੜੇ ਮੋਬਾਈਲ ਹੈਗੇ।
ਸਰ, ਇਹਨਾਂ ਵਿੱਚੋਂ ਕਿਸੇ ਉੱਤੇ ਮਾਮਲਾ ਦਰਜ ਹੋਇਆ ਜਿਹਦੇ ਵੇਚਿਆ ਜਾਂ ਕਿਸੇ ਨੇ ਫੜਿਆ ਪਹਿਲਾਂ?
ਅ, ਨਹੀਂ, ਇਹ ਜਿਹੜੇ ਹੈਗੇ ਆ ਜ਼ਿਆਦਾਤਰ ਗੁੰਮਸ਼ੁਦਾ ਵਾਲੇ ਹੈਗੇ ਆ, ਤਾਂ ਇਹਦੇ 'ਚ ਕੋਈ ਕ੍ਰਿਮੀਨਲ ਕੇਸ ਰਜਿਸਟਰ ਨਹੀਂ ਹੈਗਾ। ਉਹ ਦੂਸਰੇ ਜਿਹੜੇ ਚੋਰੀ ਜਾਂ ਸਨੈਚਿੰਗ ਵਾਲੇ ਹੁੰਦੇ ਆ, ਉਹ ਦੂਸਰੇ ਮੋਬਾਈਲ ਹੁੰਦੇ। ਠੀਕ ਹੈ ਜੀ, ਆਪਾਂ ਅ, ਇੱਕ ਨੂੰ ਬੁਲਾ ਕੇ
ਸਰ।
ਵਿਜੇ ਸ਼ਰਮਾ।
ਕਿਹੜਾ ਮੋਬਾਈਲ ਸੀਗਾ ਜੀ?
ਮੇਰਾ ਐਮ ਆਈ ਦਾ ਸੀਗਾ ਜੀ।
ਐਮ ਆਈ ਸੀ। ਚਲੋ ਹੁਣ
ਕਦੋਂ ਗਵਾਚਿਆ, ਕਦੋਂ ਸੀ?
ਸਾਲ ਤੋਂ ਉੱਪਰ ਹੋ ਗਿਆ ਜੀ।
ਹੁਣ ਪੰਜਾਬ ਪੁਲਿਸ ਜਿਹੜੇ ਉਪਰਾਧ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ thanks ਕਰਦਾ ਜੀ ਇਹਨਾਂ ਦਾ, ਦਿਲੋਂ ਧੰਨਵਾਦ ਹੈ ਜੀ।
ਠੀਕ ਹੈ।
ਇੱਕ ਮਿੰਟ ਮੈਮ, ਨਾਮ ਦੱਸਣਾ ਆਪਣਾ।
ਹਰਜਿੰਦਰ ਕੌਰ।
ਕਿੱਥੇ ਰਹਿਣ ਵਾਲੇ ਹੋ?
ਰੁੜਕੀ ਖਾਸ।
ਕੀ ਹੋਇਆ ਤੁਹਾਨੂੰ ਮੋਬਾਈਲ ਕਿੱਦਾਂ ਗੁਆਚਿਆ ਜੀ ਤੁਹਾਡਾ?
ਮੋਬਾਈਲ ਸਾਡਾ ਗੁੰਮ ਹੋ ਗਿਆ ਸੀਗਾ ਤੇ ਹੁਣ ਇਹਨਾਂ ਨੇ ਇੱਥੇ ਨਵੇਂ ਸ਼ਹਿਰ 'ਚ ਹੀ ਇਹਨਾਂ ਨੇ ਹੁਣ ਸ਼ਿਮਲੇ ਤੋਂ ਬਰਾਮਦ ਕਰਕੇ ਦਿੱਤਾ ਸਾਨੂੰ ਪੰਜਾਬ ਪੁਲਿਸ ਨੇ।
ਕਦੋਂ ਗੁਆਚਿਆ ਕਦੋਂ ਸੀ ਤੁਹਾਡਾ ਮੋਬਾਈਲ?
ਨੌ ਦਸੰਬਰ ਦਾ ਗੁਆਚਿਆ ਸੀ, ਨੌ ਨੂੰ ਕੰਪਲੇਂਟ ਪਾਈ ਸੀ ਆਪਾਂ ਤੇ ਹੁਣ within one and half month ਉਹਨਾਂ ਨੇ ਸਾਨੂੰ ਦੇ ਦਿੱਤਾ।
ਕਿਹੜਾ ਮੋਬਾਈਲ ਸੀ?
ਸਾਡਾ ਨਥਿੰਗ ਸੀਗਾ, ਨਥਿੰਗ ਦਾ ਫੋਨ ਸੀ।
ਅੱਛਾ, ਕੀ ਕਹਿਣਾ ਚਾਹੁੰਦੇ ਹੋ ਪੰਜਾਬ ਪੁਲਿਸ ਦਾ ਇਹ ਕੰਮ ਸੀ?
Thank you ਬਹੁਤ ਬਹੁਤ ਇਹਨਾਂ ਦਾ ਕਰਨਾ ਚਾਹੁੰਦੇ ਹਾਂ, ਜਿਨ੍ਹਾਂ ਨੇ ਸਾਡਾ, ਮਤਲਬ ਸਾਨੂੰ ਕੋਈ ਉਮੀਦ ਨਹੀਂ ਸੀ ਕਿ ਮਿਲੂਗਾ, ਕਿਉਂਕਿ ਇਹਦੇ ਵਿੱਚ ਕਾਫੀ ਕੁਛ ਜਿੱਦਾਂ ਪਾਸਵਰਡ ਵਗੈਰਾ ਸਾਡਾ ਸੀ, ਕਾਫੀ ਕੁਛ ਇਹਦੇ ਵਿੱਚ ਐਡ ਕੀਤਾ ਹੋਇਆ ਸੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਨੂੰ ਇੱਕ ਪਰਸੈਂਟ ਵੀ ਉਮੀਦ ਨਹੀਂ ਸੀ ਕਿ ਇੰਨੀ ਜਲਦੀ ਤੇ ਲੱਭ ਦੇਣਗੇ। ਇਹਨਾਂ ਨੇ ਬਹੁਤ ਮਿਹਨਤ ਕੀਤੀ, ਅਸੀਂ ਇਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ।
ਉਹ ਮੋਬਾਈਲ ਰੀਸੈਟ ਮਾਰਿਆ ਗਿਆ ਕਿ ਠੀਕ ਠਾਕ ਮੋਬਾਈਲ ਸਾਰਾ ਕੁਝ ਹੈਗਾ ਇਸ ਵਿੱਚ?
ਚੈੱਕ ਨਹੀਂ ਕੀਤਾ ਸਰ ਹਜੇ, ਚਾਰਜ ਕਰਕੇ ਫਿਰ ਕਰਦੇ ਹਾਂ। Thank you ਜੀ ਸਾਰਿਆਂ ਨੂੰ।
Okay, thank you. ਕੀ ਨਾਮ ਜੀ? ਦੱਸੋ ਜੀ।
ਮੈਂ ਬਲਦੀਸ਼ ਕੌਰ ਬੰਗਾ, ਸੇਵਾ ਸੁਸਾਇਟੀ ਦੀ ਚੇਅਰਪਰਸਨ, ਅਤੇ ਮੇਰਾ ਫੋਨ ਗੁੰਮ ਹੋ ਗਿਆ ਸੀਗਾ ਅਤੇ ਸਾਂਝ ਕੇਂਦਰ ਵਾਲਿਆਂ ਨੂੰ ਜਾ ਕੇ ਅਸੀਂ ਦੱਸਿਆ, ਕੰਪਲੇਂਟ ਕੀਤੀ ਅਤੇ ਉੱਥੇ ਦੇ ਸਾਂਝ ਕੇਂਦਰ ਵਾਲਿਆਂ ਨੇ ਬਹੁਤ ਸਹਿਯੋਗ ਕੀਤਾ। ਜਦੋਂ ਇੱਕ ਸੋਸ਼ਲ ਵਰਕਰ ਦਾ ਇੰਨਾ ਕਰ ਰਹੇ ਆ ਅਤੇ ਉਹ ਆਮ ਪਬਲਿਕ ਦਾ ਕਿੰਨਾ ਸਾਂਝ ਕੇਂਦਰ ਵਾਲੇ ਕਰ ਰਹੇ ਆ। ਮੈਂ ਸਾਂਝ ਕੇਂਦਰ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਇਹਨਾਂ ਦੇ ਕਾਰਨ ਮੇਰਾ ਫੋਨ ਮਿਲ ਗਿਆ। ਬਹੁਤ ਵਧੀਆ ਪਰ ਪ੍ਰਸ਼ਾਸਨ ਕੰਮ ਕਰਦਾ। Thank you sir.
Mobile ਕੌਣ ਸੀ
ਓਪੋ ਦਾ ਫੋਨ।
ਕਿਹੜੇ ਕਿੱਥੇ ਦੇ ਰਹਿਣ ਵਾਲੇ ਹੋ?
ਲੋਹਗੜ੍ਹ।
ਹਾਂਜੀ?
ਲੋਹਗੜ੍ਹ ਬਲਾਚੌਰ।
ਅੱਛਾ, ਕੀ ਹੋਇਆ ਤੁਹਾਨੂੰ ਮੋਬਾਈਲ ਕਿੱਦਾਂ ਗੁਆਚਿਆ ਸੀ?
ਮੋਬਾਈਲ ਮਿਸਿੰਗ ਹੋ ਗਿਆ, ਖੇਤੋਂ ਤੋਂ ਆਏ ਸੀਗੇ ਜੀ, ਘਰ ਆਏ ਤਾਂ ਫੋਨ ਨਹੀਂ ਸੀਗਾ ਜੇਬ 'ਚ।
ਹੂੰ। ਹੂੰ।
ਰਿਪੋਰਟ ਦਰਜ ਕਰਾਈ ਤਾਂ ਬਲਾਚੌਰ ਏਰੀਆ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ।
ਹੂੰ। ਕਿਹੜਾ ਮੋਬਾਈਲ ਹੈਗਾ ਜੀ?
ਓਪੋ ਏ ਫਾਈਵ ਆ ਜੀ।
ਹਾਂ, ਕਿੰਨੇ ਦਾ ਕਿੰਨੇ ਦਾ ਮੋਬਾਈਲ ਸੀਗਾ ਇਹ?
ਅਠਾਰਾਂ ਹਜ਼ਾਰ ਦਾ ਜੀ।
ਕਦੋਂ ਗੁਆਚ, ਕਿੰਨਾ ਚਿਰ ਹੋ ਗਿਆ ਗੁਆਚੇ ਹੋਏ?
ਇਹਨੂੰ ਸੱਤ ਮਹੀਨੇ ਹੋ ਗਏ ਜੀ।
ਸੱਤ ਮਹੀਨੇ। ਹੁਣ ਕੀ ਕਹਿਣਾ ਚਾਹੁੰਦੇ ਹੋ?
ਹੁਣ ਬਹੁਤ ਬਹੁਤ ਸ਼ੁਕਰ ਹੈ ਇਹਨਾਂ ਦਾ। ਇਹਦੇ ਵਿੱਚ ਤਾਂ ਕੋਈ ਡਾਕਟਰ ਦੀ ਇਨਫੋਰਮੇਸ਼ਨ ਸੀਗੀ, ਮੈਂ ਡਾਕਟਰ ਬੰਦਾ ਜੀ।
ਹੂੰ।
ਇਹਦੇ ਜੋ ਪੜ੍ਹਾਈਆਂ ਲਿਖਾਈਆਂ ਕੀਤੀ, ਸਭ ਕੁਛ ਵਿੱਚੇ ਸੀਗਾ।
ਹੂੰ।
ਅੱਜ ਮੈਨੂੰ ਬਹੁਤ ਚੰਗਾ ਲੱਗਿਆ ਕਿ ਉਹ ਸਾਰਾ ਕੁਝ ਮਿਲ ਗਿਆ।
ਮਿਲ ਗਿਆ, thank you.
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।